ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹਾਂ ਬੀਬੀ, ਠੀਕ ਠਾਕ ਹੋ?
ਕੁੜੇ, ਹਾਂ ਠੀਕ ਆ ਪੁੱਤ, ਆ ਗਈ ਧੀਏ?
ਹਾਂ ਬੀਬੀ, ਆ ਗਈ।
ਅੱਛਾ ਭਾਈ, ਹੋਰ ਸਾਰੇ ਠੀਕ ਨੇ?
ਹਾਂ।
ਠੀਕ ਹੈ ਚਾਹੀਦਾ ਭਾਈ, ਤੇਰਾ ਭਤੀਜਾ ਠੀਕ ਆ?
ਹਾਂ ਬੀਬੀ, ਸਾਰੇ ਠੀਕ ਠਾਕ ਨੇ।
ਸਾਰੇ ਠੀਕ ਚਾਹੀਦੇ ਨੇ ਧੀਏ, ਵਧੀਆ।
ਹਾਂ।
ਮਹਾਰਾਜ ਨੇ ਰੰਗ ਲਾਇਆ ਤਾਂ ਆਪਣਾ, ਜਿਵੇਂ ਕਹਿੰਦੇ ਨੇ ਰੰਗ ਭਾਗ ਲਾਉਂਦੇ ਆ।
ਹਾਂ, ਭਤੀਜੇ ਦੀ ਬਹੁਤ ਖੁਸ਼ੀ ਹੈ ਬੀਬੀ।
ਬਹੁਤ ਖੁਸ਼ੀ ਹੈ ਵੀਰ, ਸਾਰਿਆਂ ਨੂੰ ਖੁਸ਼ੀ ਹੈ, ਸਾਡੇ ਵਰਗਿਆਂ ਨੂੰ ਵੀ ਖੁਸ਼ੀ ਹੈ ਸਮਾਂ ਹੈਂ।
ਸਹੀ ਗੱਲ ਹੈ।
ਦੋ ਕੁੜੀਆਂ ਨੇ ਭੈਣੇ ਉਹਦੇ ਭਾਈ, ਦੋ ਭੈਣਾਂ ਦਾ ਭਾਈ ਆਇਆ।
ਹੂੰ। ਹਾਂ, ਸਤਾਰਾਂ ਸਾਲਾਂ ਬਾਅਦ ਬੀਬੀ ਭਤੀਜਾ ਹੋਇਆ।
ਫੇਰ ਭਤੀਜਾ ਹੋਇਆ, ਉਹ ਵਾਹਿਗੁਰੂ ਨੇ ਦੇਖ ਲੈ ਜਦ ਦੇਣਾ, ਜਦ ਦੇਣਾ ਜਦੇ ਦੇਣਾ।
ਹਾਂ, ਸਹੀ ਗੱਲ ਹੈ। ਵੀਰ ਦੇ ਘਰ ਪੁੱਤ ਹੋਇਆ, ਸਹੀ ਗੱਲ ਹੈ।
ਹਾਂ, ਜਦੇ ਦੇਣਾ ਭਾਈ ਵਾਹਿਗੁਰੂ ਨੇ।
ਹੂੰ। ਦੋ ਕੁੜੀਆਂ ਨੇ, ਚਲੋ ਬੀਬੀ, ਇੱਕ ਮਤਲਬ ਕਿ ਭਰਾ ਹੋ ਗਿਆ ਭੈਣਾਂ ਦੇ ਨਾ।
ਇੱਕ ਦੋ, ਹਾਂ ਸੱਚੀ ਗੱਲ ਹੈ, ਭਾਈ ਹੋ ਗਿਆ।
ਹੂੰ, ਪਰਮਾਤਮਾ ਨੇ ਬਹੁਤ ਵੱਡੀ ਸੁਣੀ ਹੈ, ਸਹੀ ਗੱਲ ਹੈ।
ਹਾਂ, ਨਾ ਨਾ ਸਭ ਦੇ ਤੇਰੇ ਮਾਂ ਪਿਓ ਨੂੰ ਵੀ ਭਾਈ ਖੁਸ਼ੀ ਹੋ ਗਈ ਧੀਏ।
ਹਾਂ।
ਹਾਂ, ਆਪਾਂ ਨੂੰ ਧੀਆ।
ਬੀਬੀ, ਮੈਂ ਤੁਹਾਨੂੰ ਕੱਪੜੇ ਦਿਖਾਨੀ ਆ ਜਿਹੜੇ ਉੱਧਰੋਂ ਮੈਨੂੰ ਮਿਲੇ ਨੇ ਭਰਾ ਕਨੀ।
ਹਾਂ। ਅੱਛਾ। ਅੱਛਾ ਭਾਈ। ਸੁੱਖ ਨਾ ਭਾਈ ਤਾਂ ਤੇਰੇ ਵੀਰ ਅੱਗੇ ਬਥੇਰਾ ਕੁਛ ਦਿੰਦੇ ਨੇ।
ਹੂੰ। ਇੱਕ ਤਾਂ ਬੀਬੀ ਆਹ ਸੂਟ ਹੈ ਮੇਰਾ, ਆਹ ਮੇਰੇ ਭਰਾ ਨੇ ਦਿੱਤਾ ਸਾਰੀਆਂ ਭੈਣਾਂ ਨੂੰ ਦਿੱਤੇ ਨੇ ਤੇ ਜਿੰਨੇ ਵੀ ਨਾਨਕੇ ਆਏ ਸੀਗੇ ਸਾਰੇ ਨਾਨਕਿਆਂ ਨੂੰ ਸੂਟ ਲਾਏ ਨੇ।
ਅੱਛਾ। ਅੱਛਾ। ਹੂੰ। ਨਾ ਭੈਣੇ, ਕੱਪੜੇ ਤਾਂ ਬਹੁਤ ਵਧੀਆ ਨੇ ਤੇਰੇ, ਕੱਪੜੇ ਤਾਂ ਅੱਗੇ ਬਥੇਰੇ ਸੋਹਣੇ ਦਿੰਦੇ ਨੇ ਧੀਏ।
ਹੂੰ। ਹੂੰ।
ਹਾਂ।
ਇੱਕ ਮੇਰਾ ਆਹ ਸੂਟ ਹੈ,
ਅੱਛਾ।
ਬਹੁਤ ਸੋਹਣਾ ਹੈ ਆਹ ਸੂਟ, ਬਹੁਤ ਜ਼ਿਆਦਾ ਪਿਆਰਾ ਸੂਟ ਹੈ।
ਕਿਉਂ, ਦੇਖ ਲੈ ਲੈ ਦੇਖ ਲੈ, ਵਧੀਆ ਨੇ ਭਾਈ ਸਾਰੇ।
ਹੂੰ। ਆਹ ਵੀ ਸੋਹਣਾ ਹੈਗਾ, ਉਹ ਵੀ ਸੋਹਣਾ ਹੈਗਾ, ਆਹ ਦੇਖੋ ਇੱਧਰੋਂ ਵੀ ਵਧੀਆ ਬਣਿਆ ਸਾਰਾ।
ਹੂੰ, ਸਾਰਾ ਕੁਛ ਵਧੀਆ ਹੀ ਹੈ, ਵਧੀਆ ਹੀ ਹੈ ਧੀਏ। ਵਧੀਆ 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 ਭਾਈ।
ਤੇ ਆਹ ਮੇਰੇ ਭਰਾ ਨੇ ਦਿੱਤਾ ਹੈ, ਉਹ ਜਿਹੜਾ ਥੱਲੇ ਵਾਲਾ ਹੈ ਉਹ ਪੰਜੀਰੀ ਦੇ ਨਾਲ ਆਇਆ, ਭਾਬੀ ਦੇ ਪੇਕਿਆਂ ਨੇ ਦਿੱਤਾ।
ਅੱਛਾ। ਹਾਂ। ਅੱਛਾ, ਉਹ ਪੰਜੀਰੀ ਨਾਲ ਆਇਆ ਪੇਕਿਆਂ ਤੋਂ, ਹਾਂ ਨਾ ਸਹੀ ਗੱਲ ਆ।
ਹੂੰ।
ਫੇਰ ਉਹ ਵੀ ਵਧੀਆ ਨੇ ਭਾਈ, ਸਾਰੇ ਸਾਰੇ ਵਧੀਆ ਨੇ।
ਆਹ ਨਾਲ ਪੱਗ ਹੈ ਲੱਗੀ ਹੋਈ ਤੇ ਇੱਕ ਆਹ ਸੂਟ ਹੈ ਨਾਲ ਲੱਗਿਆ ਹੋਇਆ।
ਅੱਛਾ। ਹੂੰ। ਅੱਛਾ, ਵਧੀਆ ਨੇ ਭਾਈ, ਵਧੀਆ।
ਹੂੰ। ਸੂਟਾਂ ਦੇ ਨਾਲ ਲੱਗੇ ਹੋਏ ਨੇ ਨਾ।
ਆਹੋ ਆਹੋ, ਨਾਲ ਲੱਗਣੇ।
ਤੇ ਇੱਕ ਆਹ ਸੂਟ ਹੈਗਾ, ਉਹ ਮਤਲਬ ਕਿ ਦੋ ਹੋ ਗਏ।
ਅੱਛਾ। ਆ ਤੇਰੇ ਦੋ
ਹਾਂ, ਮੇਰੇ ਦੋ ਸੂਟਾਂ ਨਾਲ ਦੋ ਸੂਟ ਲੱਗੇ ਹੋਏ ਨੇ।
ਲੱਗੇ ਹੋਏ ਨੇ, ਹਾਂ ਨਾ ਵਧੀਆ ਵਧੀਆ।
ਹੂੰ। ਤੇ ਆਹ ਵੀ ਵੀ ਤੁਹਾਡਾ ਸੂਟ ਹੈਗਾ।
ਅੱਛਾ, ਮੇਰਾ ਨਹੀਂ, ਮੈਨੂੰ ਤਾਂ ਅੱਗੇ ਮੈਨੂੰ ਤਾਂ ਅੱਗੇ ਬਹੁਤ ਕੁਛ ਦਿੰਦੇ ਨੇ ਧੀਏ।
ਹਾਂ ਹਾਂ, ਆਹ ਤੁਹਾਨੂੰ ਦਿੱਤਾ ਹੈਗਾ, ਬਹੁਤ ਸੋਹਣਾ ਤੁਹਾਡਾ ਸੂਟ ਵੀ ਬੀਬੀ।
ਹੈਂ, ਜੇ ਮੈਂ ਜਾਂਦੀ ਉੱਥੇ ਮੁੰਡੇ ਨੂੰ ਸ਼ਗਨ ਦਿੰਦੀ, ਫਿਰ ਮੈਨੂੰ ਸੂਟ ਦੇ ਦਿੰਦੇ।
ਹਾਂ, ਬਹੁਤ ਘੈਂਟ ਹੈ ਤੁਹਾਡਾ ਸੂਟ ਵੀ। ਹੂੰ। ਆਹ ਮੇਰੇ ਬਾਪੂ ਜੀ ਦਾ।
ਲੈ ਦੱਸ, ਤੇਰੇ ਬਾਪੂ ਨੂੰ ਵੀ ਦੇਤਾ ਹੈਂ।
ਹਾਂ, ਆਹ ਮੇਰੇ ਬਾਪੂ ਜੀ ਨੇ ਲਾਇਆ ਹੈਗਾ ਸੂਟ, ਆ ਵੀ ਬਹੁਤ ਸੋਹਣਾ ਹੈਗਾ।
ਨਾ ਨਹੀਂ, ਅਸੀਂ ਦੋਏ ਜੀ ਜਾਂਦੇ ਧੀਏ ਉੱਥੇ, ਉਹਨੂੰ ਸ਼ਗਨ ਦਿੰਦੇ ਜਵਾਕ ਨੂੰ, ਫਿਰ ਸਾਨੂੰ ਸੂਟ ਦੇ ਦਿੰਦੇ।
ਕੋਈ ਨਾ ਬੀਬੀ, ਜਦੋਂ ਤੁਸੀਂ ਜਾਓਗੇ ਨਾ ਸ਼ਗਨ ਕਰ ਦਿਓ, ਕੋਈ ਗੱਲ ਨਹੀਂ।
ਕੋਈ ਨਾ ਕੋਈ ਨਾ,
ਤੇ ਇਹ ਤਾਂ ਵੱਡਿਆਂ ਦਾ ਦੇਖੋ ਮਾਣ ਤਾਣ ਹੁੰਦਾ ਹੈਗਾ ਨਾ।
ਉਹ ਤਾਂ ਤੇਰੀ ਗੱਲ ਸੱਚੀ ਹੈ, ਪਰ
ਤੇ ਮੇਰੇ ਭਰਾ ਨੇ ਬੀਬੀ ਸਾਰਿਆਂ ਨੂੰ ਦਿੱਤੇ ਨੇ, ਸਾਰੀਆਂ ਜਿੰਨੀਆਂ ਵੀ ਅਸੀਂ ਭੈਣਾਂ ਗਈਆਂ ਸੀਗੀਆਂ ਸਾਰੀਆਂ ਨੂੰ ਸਾਨੂੰ ਦੇਖ ਸੂਟ ਦਿੱਤੇ ਨੇ, ਅੱਗੇ ਸੱਸਾਂ ਨੂੰ ਵੀ ਸੂਟ ਲਾਏ ਨੇ।
ਆ ਸਮਝ ਗਈ ਮੈਂ। ਹਾਂ ਨਾ ਭਾਈ, ਦੇ ਲਾਏ ਨੇ ਭਾਈ, ਵਧੀਆ ਵਧੀਆ ਸੁੱਖ ਨਾਲ ਵੀ ਉਹ ਤਾਂ ਅੱਗੇ ਬਥੇਰਾ ਕੁਛ ਦਿੰਦੇ ਨੇ ਮੈਨੂੰ, ਜਿੰਨੀ ਜ਼ਿਆਦਾ ਜਾਂਦੀ ਹਾਂ ਉਹਦੀ ਜਿਹੜੇ ਸੂਟ ਮੈਂ ਬਥੇਰਾ ਕਹਿੰਦੀ ਹਾਂ ਕੁੜੇ ਮੈਨੂੰ ਆਈ ਵਾਰ ਮੈਨੂੰ ਆਈ ਵਾਰ ਸੂਟ ਬੰਨੇ ਨਹੀਂ ਹੋਏ ਸੀ ਇਹ, ਤੁਸੀਂ ਮੈਨੂੰ ਸੂਟ ਨਾ ਦਿਆ ਕਰੋ।
ਹਾਂ। ਤੇ ਹਾਂ, ਤੁਹਾਨੂੰ ਤਾਂ ਹਰ ਵਾਰੀ ਮਿਲ ਜਾਂਦਾ ਨਾ। ਹੂੰ ਹੂੰ ਹੂੰ।
ਉਹ ਮੁੱਲ ਵਾਲੀ ਫੇਰ ਦੇ ਦਿੰਦੀਆਂ ਨੇ।
ਕੋਈ ਨਾ ਬੀਬੀ, ਮੇਰੇ ਪੇਕੇ ਤੁਹਾਡੇ ਪੇਕੇ ਇੱਕੋ ਹੀ ਗੱਲ ਹੈ ਬੀਬੀ।
ਇੱਕੋ ਹੀ ਗੱਲ ਹੈ।
ਹਾਂ, ਵੱਡਿਆਂ ਦਾ ਮਾਣ ਤਾਣ ਹੁੰਦਾ ਤਾਂ।
ਕੇਰਾਂ ਭਾਈ ਕੇਰਾਂ ਮੈਂ ਪਹਿਲਾਂ ਪਹਿਲਾਂ ਜਦ ਗਈ ਪਾਲੀ ਕੋਲੇ, ਭੈਣੇ ਮੈਨੂੰ ਕਹਿੰਦੀ ਚੱਲ ਬੀਬੀ ਆਪਾਂ ਬਾਜ਼ਾਰ ਚੱਲੀਏ।
ਹੂੰ।
ਮੈਨੂੰ ਬਾਜ਼ਾਰ ਲੈ ਵੜੀ।
ਅੱਛਾ, ਮੇਰੀ ਭਾਬੀ ਮੇਰੀ ਭਾਬੀ ਕਹਿੰਦੀ, ਅੱਛਾ।
ਹਾਂ ਪਾਲੀ ਬਾਜ਼ਾਰ ਲੈ ਵੜੀ।
ਹਾਂ
ਬਾਜ਼ਾਰ ਜਾ ਕੇ ਕਹਿੰਦੀ ਬੀਬੀ ਲੈ ਲੈ ਕਿਹੜਾ ਸੂਟ ਲੈਣਾ? ਕੁੜੇ ਮੈਂ ਨਹੀਂ ਧੀਏ ਸੂਟ ਲੈਣਾ ਹੈ, ਮੈਂ ਦੇਣੇ ਨੇ ਕਿ ਲੈਣੇ ਨੇ?
ਹਾਂ।
ਨਹੀਂ ਬੀਬੀ, ਕਹਿੰਦੀ ਤੈਨੂੰ ਸੂਟ ਦਵਾਉਣਾ ਹੈ। ਦੋਨੋਂ ਬੰਦੇ ਭਾਈ ਮੈਨੂੰ ਉਹਨੇ ਸੂਟ ਦਵਾਤਾ। ਉਹ ਤੋਂ ਬਾਅਦ ਤਾਂ ਕਹਿੰਦੇ ਪਸੰਦ ਕਰ ਲੈ।
ਅੱਛਾ।
ਚੱਲ ਮੈਂ ਕਿਹਾ ਤੈਨੂੰ ਪਤਾ ਹੀ ਹੈ ਜਿਹਦੇ ਮਤਲਬ ਮਰਜ਼ੀ ਦਾ ਲੈ ਦੇ ਪੁੱਤ, ਮੈਨੂੰ ਕੋਈ ਨਾ। ਕਹਿੰਦੀ ਲੈ ਇੱਕ ਹੋਰ ਲੈ ਲੈ। ਹਾਂ ਨਹੀਂ ਮੈਂ ਬਹੁਤ ਜ਼ੋਰ ਲਾਇਆ ਪਾਲੀ ਨੂੰ, ਪਾਲੀ ਮੈਂ ਇੰਨੇ ਨਹੀਂ ਲੈਣੇ ਧੀਏ।
ਹੂੰ ਹੂੰ।
ਪਾਲੀ ਨੇ ਮੈਨੂੰ ਦੋ ਸੂਟ ਲੈ ਕੇ ਦਿੱਤੇ। ਪਹਿਲੇ ਪਹਿਲਾਂ ਗਈ ਸੀ ਮੈਂ, ਦੇਖ ਲੈ ਲੈ ਵੀ ਮੈਂ ਚੱਲ ਵੀ ਗਏ ਤੇ।
ਹਾਂ ਹਾਂ, ਸਹੀ ਗੱਲ ਆ, ਉਦੋਂ ਵੀ ਤੈਨੂੰ ਦੋ ਦਿੱਤੇ ਸੀਗੇ। ਉਹ ਵੀ ਤੁਹਾਨੂੰ ਬਹੁਤ ਵਾਰੀ ਦਿੱਤੇ ਜਦੋਂ ਆਪਾਂ ਸੰਗਰੂਰ ਗਏ ਆ ਹਨਾ।
ਹਾਂ ਦੋ ਦਿੱਤੇ ਤੇ ਉਦੋਂ ਦਿੱਤੇ, ਉਹਨੇ ਵੀ ਦਿੱਤੇ ਪਾਲੇ ਦੀ ਬਹੂ ਨੇ।
ਉਦੋਂ ਵੀ ਹਾਂ, ਇਹਨੇ ਚਰਨਜੀਤ ਨੇ, ਹਾਂ ਮੇਰੀ ਭਾਬੀ ਨੇ, ਛੋਟੀ ਨੇ, ਜਿਹਦੇ ਹੁਣ ਮੁੰਡਾ ਹੋਇਆ, ਇਹਨੇ ਸੋਨੂੰ ਵੀ ਇੰਨਾ ਸੋਹਣਾ ਸੂਟ ਦਿੱਤਾ, ਮੈਨੂੰ ਵੀ ਬਹੁਤ ਸੋਹਣਾ ਸੂਟ ਦਿੱਤਾ ਸੀ।
ਹਾਂ ਛੋਟੀ ਨੇ। ਹਾਂ ਹਾਂ ਤੈਨੂੰ ਵੀ ਸੋਹਣਾ ਦਿੱਤਾ।
ਹੂੰ।
ਦੇਖ ਸਾਰੀਆਂ ਦਿੰਦੀਆਂ ਨੇ ਭੈਣੇ।
ਸਾਰੀਆਂ ਦਿੰਦੀਆਂ ਨੇ। ਵੱਡੀ ਭਾਬੀ ਵੀ ਬਹੁਤ ਸੋਹਣੇ ਸੂਟ ਦਿੰਦੀ ਹੈ, ਵਿਚਕਾਰਲੀ ਵੀ, ਸਾਰੀਆਂ ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ ਵੀ, ਬਹੁਤ ਚੰਗੀਆਂ ਨੇ ਮੇਰੀਆਂ ਭਾਬੀਆਂ।
ਹਾਂ ਭਾਈ ਤੇਰੀ ਤੇਰੀਆਂ ਭਰਜਾਈਆਂ ਭਾਈ ਮੇਰਾ ਪਿਆਰ ਕਰਦੀਆਂ ਨੇ, ਤੇਰਾ ਤਾਂ ਕਰਨਾ ਹੀ ਹੈ।
ਹਾਂ।
ਅਗਲੀ ਨੇ ਕਹਿੰਦੀ ਲਾਨੀ ਆ ਕੁੜੀ ਦੀ ਸੱਸ ਨਾਲ ਹੀ ਰਹਿੰਦੀ ਹੈਗੀ, ਇਹ ਆਪਾਂ ਨੂੰ ਹੋਰ ਦਰਦ ਲੱਗ ਜਾਂਦੀ ਹੈ।
ਹੂੰ, ਸਹੀ ਗੱਲ ਹੈ। ਕਿਉਂਕਿ ਆਪਣਾ ਪਿਆਰ ਹੈ ਵੀ ਆਪਾਂ ਇਕੱਠੀਆਂ ਜਾਂਦੇ ਆ ਨਾ।
ਹੈਂ ਨਹੀਂ ਆਪਾਂ ਨੂੰ ਹੋਰ ਦਰਦ ਲੱਗ ਜਾਂਦੀ ਹੈ, ਇਹਨੂੰ ਨਾਲੇ ਘੜੀਸੀ ਰੱਖਦੀ ਹੈ ਨਿਰਮਲਾ।
ਬੀਬੀ, ਤੇ ਇੱਕ ਤਾਂ ਨਾ ਡੱਬਾ ਸੋਡਾ ਹੈਗਾ।
ਹਾਂ ਭਾਈ।
ਹਾਂ, ਸੋਨੂੰ ਮੇਰੇ ਭਰਾ ਨੇ ਭੇਜਿਆ, ਕਹਿੰਦੇ ਮਾਸੀ ਜੀ ਲਈ ਇੱਕ ਡੱਬਾ।
ਅੱਛਾ ਲੈ। ਕਿਉਂ ਸਾਨੂੰ ਕਿਉਂ ਦੇਖ ਲੈ, ਲੈ ਦੇਖ ਲੈ।
ਤੇ ਹਾਂ, ਤੇ
ਹੈ ਨਹੀਂ ਭਾਈ ਉਹ ਤਾਂ ਬਾਹਲਾ ਕੁਛ ਕਰਦੇ ਨੇ, ਸੱਚੀ ਬਾਹਲਾ ਮਾਣ ਕਰਦੇ ਨੇ।
ਇੱਕ ਡੱਬਾ ਬੇਬੇ ਆ ਭੇਜਿਆ ਹੈਗਾ, ਆਹ ਮੈਨੂੰ ਦਿੱਤਾ ਸੀਗਾ ਉਹਨਾਂ ਨੇ, ਉਹਨਾਂ ਨੇ ਦੋ ਡੱਬੇ ਦਿੱਤੇ ਨੇ ਆਪਾਂ ਨੂੰ।
ਦੋ ਡੱਬੇ ਦਿੱਤੇ ਨੇ।
ਹਾਂ, ਇੱਕ ਇੱਕ ਸੱਸਾਂ ਦਾ ਲਾਤਾ, ਇੱਕ ਇੱਕ ਧੀਆਂ ਦਾ ਲਾਤਾ, ਨਾਲ ਸੂਟ ਲਾਤੇ ਬੀਬੀ, ਬਹੁਤ ਸੋਹਣਾ ਕਰਤਾ ਵਿਚਾਰਿਆਂ ਨੇ।
ਹਾਂ ਨਾ ਵਧੀਆ ਵਧੀਆ। ਹਾਂ ਨਾ ਭਾਈ ਵਧੀਆ ਵਧੀਆ, ਸ਼ੁਕਰ ਆ, ਬਹੁਤ ਵਧੀਆ ਨੇ ਭੈਣੇ।
ਹੂੰ।
ਨਾਨਕੇ ਆਏ ਤੇ ਬਹੁਤ ਕੀ ਲੈ ਕੇ ਆਏ ਤੇ ਭਾਈ ਨਾਨਕੇ?
ਨਾਨਕੇ ਬੀਬੀ, ਨਾਨਕੇ ਆ ਲਿਆਏ ਸੀਗੇ ਆਪਣਾ ਉਹਦਾ ਮਤਲਬ ਕਿ ਸਾਰੇ ਪਰਿਵਾਰ ਦੇ ਤਾਂ ਕੱਪੜੇ ਸੀ ਬੀਬੀ।
ਹਾਂ। ਅੱਛਾ ਨਾਨਕਿਆਂ ਦੇ।
ਹਾਂ, ਸਾਡੇ ਸਾਰੇ ਪਰਿਵਾਰ ਦੇ ਕੱਪੜੇ ਹੋ ਗਏ ਅਤੇ ਮੇਰੇ ਭਰਾ ਨੇ ਜਿੰਨੇ ਵੀ ਨਾਨਕਿਆਂ ਦੇ ਆਏ ਸੀਗੇ, ਚਾਲੀ ਬੰਦੇ ਆਏ ਸੀ ਹੈ ਨਾ, ਸਾਰਿਆਂ ਨੂੰ ਡੱਬੇ, ਦੋ ਦੋ ਡੱਬੇ ਅਤੇ ਸਾਰਿਆਂ ਨੂੰ ਕੱਪੜਾ ਲੀੜਾ।
ਹਾਂ। ਅੱਛਾ ਅੱਛਾ ਅੱਛਾ। ਕਿਉਂ ਭਾਈ ਭਾਰੀ ਦਾ ਕੰਮ ਕੀਤਾ, ਪੈਸੇ ਦੇ ਵਿੱਚ ਕੀਤਾ ਤੁਸੀਂ ਤਾਂ।
ਹਾਂ ਹਾਂ, ਫਿਰ ਬੀਬੀ ਜਦੋਂ ਉਹ ਵਿਚਾਰੇ ਲੈ ਕੇ ਆਏ ਨੇ ਸੂਟ, ਫਿਰ ਇੱਧਰੋਂ ਵੀ ਲਾਤੇ ਹੈ ਨਾ। ਉਹ ਤਾਂ ਖੁਸ਼ੀ ਸੀ ਬੀਬੀ, ਉਹ ਮੇਰੇ ਭਤੀਜੇ ਦੀ ਖੁਸ਼ੀ ਕਰਕੇ ਬੀਬੀ ਅਸੀਂ ਤਾਂ ਉਹਨਾਂ ਨੂੰ ਬਹੁਤ ਰੋਕਿਆ ਵੀ ਚੱਲ ਨਾ ਕਰਿਓ ਹੈ ਨਾ, ਇੰਨਾ ਖਰਚ ਨਾ ਕਰੋ ਹੈ ਨਾ।
ਨਾ ਕਰਿਓ, ਹਾਂ ਨਾ ਸਹੀ ਗੱਲ ਹੈ। ਹਾਂ
ਪਰ ਉਹ ਵੀ ਕਹਿੰਦੇ ਅਸੀਂ ਆਪਣੀ ਧੀ ਨੂੰ ਦੇਣੀ ਦੇਣਾ ਹੈ, ਕਹਿੰਦੇ ਕੋਈ ਨਾ ਤੁਸੀਂ ਕਿਹੜਾ ਮੰਗਿਆ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਵੀ ਇਹ ਤਾਂ ਖੁਸ਼ੀ ਵਾਲਾ ਦਿਨ ਹੈ ਕਹਿੰਦੇ।
ਨਹੀਂ ਗੱਲ ਸੱਚੀ ਹੈ ਵੀ ਅਸੀਂ ਆਪਦੇ ਵੀ ਭਾਈ ਅਸੀਂ ਆਪਦੀ ਹੁਦਰੋਂ ਲਿਆਉਂਦੇ ਹਾਂ।
ਹਾਂ ਅਤੇ ਹਾਂ, ਅਤੇ ਫਿਰ ਬੀਬੀ ਆਪਣੀ ਖੁਸ਼ੀ ਨਾਲ ਲੈ ਕੇ ਆਏ ਸੀ ਸਾਰੇ ਸਾਡੇ।
ਹਾਂ ਸਾਨੂੰ ਕਿਹੜਾ ਕੋਈ ਆੜ ਹੈ। ਖੁਸ਼ੀ ਨਾਲ। ਨਹੀਂ ਨਹੀਂ
ਹਾਂ ਬੀਬੀ, ਸਾਡੇ ਸਾਰੀਆਂ ਭੈਣਾਂ ਦੇ ਸੂਟ ਅਤੇ ਮੇਰੀ ਮੰਮੀ ਡੈਡੀ ਦੇ ਸੂਟ ਹੋ ਗਏ, ਅਤੇ ਭਾਬੀ ਦੇ ਕਿੰਨੇ ਸੂਟ ਲੈ ਕੇ ਆਏ ਉਹ, ਉਹਦੀ ਮਾਸੀ ਵੀ ਲੈ ਕੇ ਆਈ, ਉਹਦੀਆਂ ਭੂਆ ਵੀ ਲੈ ਕੇ ਆਈਆਂ ਅਤੇ ਉਹਦੀ ਭੈਣ ਵੀ ਲੈ ਕੇ ਆਈ।
ਫੇਰ ਦੇਖ ਲੈ। ਉਹ ਫੇਰ ਕਿੰਨੇ ਸੂਟ ਲੈ ਕੇ ਫਿਰ ਫੇਰ ਕਿਉਂ ਨਾ ਦੇਖ ਲੈ, ਭੈਣ ਵੀ ਲੈ ਕੇ ਆਏ।
ਅਤੇ ਮਤਲਬ ਉਹਦੀ ਮੰਮੀ ਵੀ ਲੈ ਕੇ ਆਈ ਅਤੇ ਬੱਚੇ ਦੇ ਬਹੁਤ ਸੋਹਣੇ ਖਿਡੌਣੇ ਵੀ ਲੈ ਕੇ ਆਏ ਨੇ ਅਤੇ ਅੱਠ ਨੌ ਸੂਟ ਮੁੰਡੇ ਨੂੰ, ਨਾਲੇ ਕੰਗਣ ਮੁੰਡੇ ਦੇ ਅਤੇ ਆਪਣਾ ਬਾਕੀ ਪੰਜਾਹ ਹਜ਼ਾਰ ਰੁਪਈਆ ਅਸੀਂ ਵਿੱਚ ਰੱਖਿਆ ਹੋਇਆ, ਬਾਕੀ ਕੁੜੀਆਂ ਦਾ ਪੈਸਾ ਟਕਾ ਸੀਗਾ।
ਲੈ ਦੇਖ ਲੈ। ਹਾਂ, ਦੇਖ ਲੈ ਫਿਰ। ਹੈਂ, ਮੁੰਡੇ ਨੂੰ ਦੇਖ ਲੈ। ਅੱਛਾ, ਦੇਖ ਲੈ। ਕਿਉਂ
ਅਤੇ ਮਤਲਬ ਵਿਚਾਰਿਆਂ ਨੇ ਬਹੁਤ ਵਧੀਆ ਕੀਤਾ।
ਕੀਤਾ ਭਾਈ।
ਹਾਂ, ਅਤੇ ਫਿਰ ਵੀ ਉਹਨਾਂ ਨੂੰ ਬਹੁਤ ਰੋਕਦੇ ਸੀਗੇ, ਰੋਕਦੇ ਰੁਕਦੇ ਰੁਕਦੇ ਵੀ ਉਹ ਆਪ ਹੀ ਕਰ ਗਏ।
ਹਾਂ, ਕਰਦਾ ਹੀ ਆ ਭਾਈ ਅਗਲਾ
ਹਾਂ, ਕਿਉਂਕਿ ਮੇਰੇ ਭਰਾ ਨੇ ਕਿਹਾ ਸੀ ਵੀ ਮੈਂ ਆਪਣੇ ਵੱਲੋਂ ਜੋ ਮਰਜ਼ੀ ਕੁਛ ਕਰਾਂ, ਪਰ ਤੁਸੀਂ ਨੇ ਕੁਛ ਨਹੀਂ ਕਰਨਾ।
ਕਰਨਾ। ਹਾਂ
ਹਾਂ, ਕਹਿੰਦਾ ਮੈਂ ਆਪਣੀ ਖੁਸ਼ੀ ਨਾਲ ਵੀ ਆਪਣਾ ਸਾਰਿਆਂ ਨੂੰ ਦਊਂਗਾ ਮੈਂ ਕੱਪੜੇ ਲੀੜਾ।
ਭਾਈ, ਉਹਨਾਂ ਨੂੰ ਵੀ ਖੁਸ਼ੀ ਸੀ ਵੀ ਸਾਡੀ ਧੀ ਦੇ ਰੱਬ ਨੇ ਚਾਨਣ ਕੀਤਾ,
ਹੂੰ ਹੂੰ ਹਾਂ, ਵੀ ਪੈਲਸ ਦੇ ਵਿੱਚ ਵੀ ਵੀ ਉਹਨਾਂ ਨੇ ਫਿਰ ਕਰ ਲਿਆ ਸੀਗਾ ਪ੍ਰੋਗਰਾਮ।
ਪੈਸੇ ਤੇ ਕੀਤਾ। ਹਾਂ, ਫੇਰ
ਅਤੇ ਸਾਡੇ ਸਾਰੇ ਚਾਚੇ ਤਾਏ ਜਿੰਨੇ ਵੀ ਸਾਡੇ ਹੈਗੇ ਸੀਗੇ ਹੈ ਨਾ, ਆਪਣੇ ਆਸ ਪਾਸ ਆਂਢ ਗੁਆਂਢ ਜੋ ਵੀ ਸੀ, ਸਾਰੇ ਉਹ ਆਏ ਸੀਗੇ, ਚਾਚੇ ਤਾਏ ਸਾਡੇ।
ਬਸ ਫੇਰ ਸਾਰੇ ਉਹ ਤੇ। ਹਾਂ ਹਾਂ, ਵਧੀਆ ਜੀ ਭਾਈ।
ਹਾਂ, ਬਹੁਤ ਵਧੀਆ ਪ੍ਰੋਗਰਾਮ ਸੀਗਾ।
ਸੁਖਨਾ ਮਹਾਰਾਜ ਨੇ, ਜਿਵੇਂ ਕਹਿੰਦੇ ਨੇ ਵਾਹਿਗੁਰੂ ਨੇ ਰੰਗ ਲਾਇਆ ਹਨਾ।
ਹੂੰ ਹੂੰ ਇੱਦਾਂ ਕਰਿਆ ਸੀ ਬੀਬੀ ਬਹੁਤ ਮਤਲਬ ਕਿ।
ਫਿਰ ਵਧੀਆ ਹੋ ਗਿਆ, ਨਾਲੇ ਪੈਲਸ ਵਿੱਚ ਉਹ ਦੇਖ ਲੈ ਨਵਾਂ ਹੀ ਕੰਮ ਹੋ ਗਿਆ ਸੁੱਖਨਾ ਹਨਾ ਪੰਜੀਰੀ ਦਾ।
ਹੂੰ ਹੋਰ ਉਹ ਕਹਿੰਦੇ ਚੱਲ ਵੀ ਪੈਲਸ 'ਚ ਰੱਖ ਲੈਂਦੇ, ਅਗਲਾ ਤਾਂ ਰੱਖ ਲੈਂਦਾ ਬੀਬੀ, ਫਿਰ ਘਰਾਂ ਦੇ ਵਿੱਚ ਥੋੜ੍ਹੀਆਂ ਜਗ੍ਹਾ ਹੁੰਦੀਆਂ ਨੇ ਨਾ।
ਜਗ੍ਹਾ ਹੁੰਦੀਆਂ ਨੇ, ਨਾਲੇ ਸੁੱਖਨਾ ਇੰਨਾ।
ਹਾਂ, ਵੀ ਚੱਲ ਸਾਰਾ ਕੁਛ ਉੱਥੇ ਆ ਜਾਂਦਾ ਨਾ।
ਹਾਂ, ਜ਼ਿਆਦਾ ਇੰਨੇ ਬੰਦੇ ਇਕੱਠੇ ਹੁੰਦੇ ਨੇ, ਅੰਨ ਪਾਣੀ ਪਕਾਉਣਾ ਹੀ ਔਖਾ ਹੈ।
ਹੂੰ ਹਾਂ ਬੀਬੀ, ਤੁਹਾਡਾ ਆਸ਼ੀਰਵਾਦ ਚਾਹੀਦਾ ਸਾਨੂੰ ਤਾਂ, ਤੁਹਾਡੇ ਵੱਡਿਆਂ ਦਾ, ਬਜ਼ੁਰਗਾਂ ਦਾ।
ਨਾ ਭਾਈ, ਸੱਚੀ ਗੱਲ ਹੈ, ਆਪਾਂ ਤਾਂ ਬਥੇਰਾ ਕਰਦੇ ਹਾਂ ਭਾਈ, ਅਸ਼ੀਰਵਾਦ ਦਿੰਦੇ ਹਾਂ ਬਈ ਬਸਣ ਰਸਣ ਭਾਈ ਸਾਰਿਆਂ ਨੂੰ ਵਾਧਾ ਹੋਵੇ।
ਹਾਂ, ਸਹੀ ਗੱਲ ਹੈ ਬੀਬੀ। ਹਾਂ ਬੀਬੀ, ਫਿਰ ਮੈਂ ਤੁਹਾਨੂੰ ਆ ਕੇ ਦੇਖ ਸਾਰੀ ਗੱਲ ਦੱਸਦੀ ਹਾਂ ਨਾ।
ਦੱਸਦੀ ਹਾਂ।
ਹਾਂ, ਹੁਣ ਮੈਂ ਤਾਂ ਕਰਕੇ ਫਿਰ ਮਹਾਂ ਬੀਬੀ ਨੂੰ ਸੂਟ ਦਿਖਾ ਦਿੰਦੀ ਹਾਂ, ਨਾਲੇ ਬੀਬੀ ਨੂੰ ਸਾਰੀ ਗੱਲ ਦੱਸ ਦਿੰਦੀ ਹਾਂ ਵੀ ਕੀ ਕੀ ਉੱਥੇ ਪ੍ਰੋਗਰਾਮ ਕਿੱਦਾਂ ਸੀ ਨਾ।
ਨਾ ਵਧੀਆ ਵਧੀਆ ਭਾਈ, ਸਾਰੀ ਗੱਲ ਦੱਸਦੀ ਹਾਂ, ਸੱਚੀ ਗੱਲ ਹੈ, ਇਹੀ ਝੂਠ
ਅਸੀਂ ਬੀਬੀ ਭੈਣਾਂ ਸਾਰੀਆਂ ਨਾ, ਅਸੀਂ ਸਾਰੀਆਂ ਭੈਣਾਂ ਤਾਂ ਭਾਬੀ ਦੇ ਸੂਟ ਲੈ ਕੇ ਗਈਆਂ ਸੀ ਅਤੇ ਭਰਾ ਦਾ ਹੋ ਗਿਆ ਸੀ ਅਤੇ ਕਾਕੇ ਦੇ ਕੱਪੜੇ ਛੋਟੇ, ਏਕ ਏਕਦੀਪ ਹੈ ਮੁੰਡੇ ਦਾ ਨਾਮ, ਅਤੇ ਉਹਦੇ ਹੋ ਗਏ ਕੱਪੜੇ ਅਤੇ ਖਿਡੌਣੇ ਖਿਡੂਣੇ ਹੋ ਗਏ।
ਫੇਰ ਕਿਉਂ ਕਾਕੇ ਏਕਦੀਪ। ਹਾਂ ਹਾਂ,
ਅਤੇ ਬਾਕੀ ਅਸੀਂ ਨੇ ਕਿਸੇ ਨੇ ਕੰਗਣ ਕਰਾ ਲਏ, ਕਿਸੇ ਨੇ ਕੜਾ ਕਰਾ ਲਿਆ, ਕਿਸੇ ਨੇ ਰੱਖੜੀ, ਕਿਸੇ ਨੇ ਮਤਲਬ ਵੰਗਾਂ ਅਤੇ ਕਿਸੇ ਨੇ ਉਹ ਆਪਣਾ ਕੰਗਣ।
ਬੰਗਾ ਦਾ ਭੂਆ ਨੂੰ ਕਿਤੇ ਥੋੜ੍ਹੇ ਚਾਅ ਹੁੰਦੇ ਨੇ ਭਤੀਜਿਆਂ ਦੇ,
ਹਾਂ ਹਾਂ, ਅਸੀਂ ਸਾਰੀਆਂ ਜਣੀਆਂ ਨੇ ਅਸੀਂ ਚਾਂਦੀ ਦੀਆਂ ਮਤਲਬ ਕਿ ਇੱਕ ਇੱਕ ਅਸੀਂ ਗਹਿਣਾ ਪਾ ਕੇ ਆਏ ਹਾਂ।
ਤਾਂ ਹੀ ਤਾਂ ਕਹਿੰਦੇ ਨੇ ਭਾਈਆਂ ਨਾਲ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ
ਹਾਂ ਬੀਬੀ, ਜਿਹੜਾ ਭਰਾ ਹੁੰਦਾ ਦੇਖ ਸਾਰੀ ਜ਼ਿੰਦਗੀ ਭੈਣਾਂ ਨੂੰ ਦਿੰਦਾ ਹੈ ਨਾ।
ਸਾਰੀ। ਹਾਂ, ਸਾਰੀ ਉਮਰ ਦਿੰਦਾ ਦਿੱਤਾ ਤਾਂ
ਸਾਰੀ ਜ਼ਿੰਦਗੀ ਸਾਨੂੰ ਉਹਨਾਂ ਨੇ ਦਿੱਤਾ ਹੈ ਅਤੇ ਅੱਜ ਸਾਨੂੰ ਮੌਕਾ ਸੀ, ਅਸੀਂ ਆਖਿਆ ਵੀ ਵੀਰੇ ਸਾਨੂੰ ਅੱਜ ਨਾ ਤੂੰ ਰੋਕ।
ਰੋਕ ਨਹੀਂ,
ਉਹ ਕਹਿੰਦਾ ਨਹੀਂ ਦੇਣੇ ਹੈਗੇ ਤੁਸੀਂ ਕੱਪੜੇ।
ਤੁਹਾਡਾ ਵੀ ਹੱਕ ਸੀ।
ਹਾਂ, ਅਤੇ ਨਾਲ ਗਿਆਰਾਂ ਗਿਆਰਾਂ ਸੌ ਰੁਪਈਆ ਲਾਇਆ ਬੀਬੀ ਸਾਨੂੰ।
ਹਾਂ, ਤੇ ਟਾਈਮ ਟਾਈਮ ਨਾਲ ਦਿੱਤੇ ਜਾਂਦੇ ਨੇ ਧੀਏ, ਆਪਾਂ ਨੂੰ ਕਿਤੇ ਰੋਜ਼ ਹੀ ਦਿੱਤੇ ਜਾਂਦੇ ਨੇ, ਟਾਈਮ ਦੀਆਂ ਗੱਲਾਂ ਨੇ।
ਹਾਂ ਹਾਂ ਵੀ ਬੀਬੀ ਸਾਰੀਆਂ ਭੈਣਾਂ ਨੂੰ ਨਾ ਸਾਨੂੰ ਫਿਰ ਗਿਆਰਾਂ ਗਿਆਰਾਂ ਸੌ ਰੁਪਈਆ ਉੱਪਰ ਰੱਖਤਾ ਉਹਨਾਂ ਨੇ ਕੱਪੜਿਆਂ ਦੇ।
ਹੂੰ, ਦੇਖ ਲੈ ਫਿਰ।
ਕਹਿੰਦੇ ਚੱਲ ਤੁਹਾਡੇ ਬੱਚਿਆਂ ਦਾ ਪਿਆਰ ਲਾ ਲਓ।
ਫੇਰ ਉਹ ਭਾਈ ਕਿਹੜਾ ਥੋੜ੍ਹਾ ਕਰਦਾ, ਉਹਦੇ ਘਰੇ ਰੱਬ ਨੇ ਬੂਟਾ ਲਾਇਆ।
ਹਾਂ ਹਾਂ ਅਤੇ ਹਾਂ, ਮੇਰੇ ਤਾਂ ਬੀਬੀ ਭਰਾ ਵਿਚਾਰੇ ਸਾਰੀ ਜ਼ਿੰਦਗੀ ਉਹ ਦੇਣਗੇ ਦੇਖ ਨਾ, ਸਾਨੂੰ ਮਸਾਂ ਖੁਸ਼ੀਆਂ ਵਾਲਾ ਦਿਨ ਆਇਆ ਸੀਗਾ।
ਉਹੀ ਤਾਂ ਗੱਲ ਹੈ, ਦਿੰਦੇ ਹੀ ਨੇ ਭਾਈ।
ਹੂੰ, ਸਹੀ ਗੱਲ ਹੈ।
ਇਸੇ ਤਰ੍ਹਾਂ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਹਰ ਇੱਕ ਘਰ ਦੇ ਵਿੱਚ ਵਾਧਾ ਕਰੇ ਸੱਚੇ ਪਾਤਸ਼ਾਹ ਨਾ।
ਭਾਈ ਨੀ ਲੱਕ ਮੋੜਦੇ। ਵਾਧਾ ਕਰੇ, ਸੱਚੀ ਗੱਲ ਆ ਭਾਈ।
ਹਰ ਇੱਕ ਭੈਣਾਂ ਖੁਸ਼ੀ ਖੁਸ਼ੀ ਆਪਣੇ ਭਰਾਵਾਂ ਦੇ ਘਰ ਜਾਣ ਤੇ ਭਰਾ ਆਪਣੀਆਂ ਭੈਣਾਂ ਦੇ ਘਰ ਆਉਣ, ਹਨਾ।
ਹੌਸਲੇ ਨਾਲ ਜਾਣ, ਹੌਸਲੇ ਨਾਲ ਆਉਣ। ਹਾਂ, ਭੈਣਾਂ ਭਾਈਆਂ ਦੇ ਕਿੰਨੇ ਚਾਅ ਹੁੰਦੇ ਨੇ।
ਹਾਂ। ਭੈਣਾਂ ਨੂੰ ਵੀ ਵੀ ਬਹੁਤ ਪਿਆਰ ਹੁੰਦਾ ਆਪਣੇ ਭਰਾਵਾਂ ਦਾ।
ਬਾਹਲਾ ਹੁੰਦਾ ਹੈ।
ਸੁੱਖ ਭਾਲਦੀਆਂ ਨੇ ਵਿਚਾਰੀਆਂ।
ਸੁੱਖ ਭਾਲਦੀਆਂ ਨੇ, ਸੱਚੀ ਗੱਲ ਹੈ।
ਹਾਂ। ਤੇ ਇਹ ਤਾਂ ਮੋਹ ਪਿਆਰ ਦੀ ਗੱਲ ਹੁੰਦੀ ਹੈ।
ਮੋਹ ਪਿਆਰ ਦੀ ਗੱਲ ਹੁੰਦੀ ਹੈ।
ਇਹ ਨਹੀਂ ਟੁੱਟਦੀਆਂ ਹੈਗੀਆਂ ਤੰਦਾਂ, ਇਹ ਬਹੁਤ ਮਜ਼ਬੂਤ ਹੁੰਦੀਆਂ ਨੇ ਭੈਣ ਭਰਾਵਾਂ ਦੇ ਪਿਆਰ ਦੀਆਂ।
ਸੱਚੀ ਗੱਲ ਹੈ, ਇਹ ਨਹੀਂ ਝੂਠ ਆ।
ਪੇਕਿਆਂ ਦਾ ਮੋਹ ਹੁੰਦਾ ਜਿਹੜਾ।
ਮੋਹ ਹੁੰਦਾ ਹੈ।
ਸਹੀ ਗੱਲ ਹੈ ਬੀਬੀ।
ਸਾਰਿਆਂ ਨੂੰ ਗੱਲ ਵੱਡੀ।
ਠੀਕ ਹੈ ਜੀ, ਸਾਰੇ ਜਣੇ ਜੀ ਸਾਡੀ ਵੀਡੀਓ ਦੇਖੀ ਤੇ ਦੇਖਿਓ, ਤੇ ਜਿਨ੍ਹਾਂ ਨੇ ਨਹੀਂ ਦੇਖੀ ਅੱਗੇ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ। ਬੇ ਹੁਣ ਫਿਰ ਵੀਡੀਓ ਮੈਂ ਬੰਦ ਕਰਨ ਲੱਗੀ ਹਾਂ, ਕੋਈ ਬੋਲੀ ਸੁਣਾ ਦੇ।
ਹਾਂ ਭਾਈ। ਬੋਲੀ ਸੁਣਾ ਲਵਾਂ?
ਹਾਂ।
ਸੁੱਖ ਵਸੇ ਬਾਬਲਾ ਵੇ ਤੇਰਾ ਚਾਰ ਜੁਗਾਂ ਤੱਕ ਖੇੜਾ।
ਤੇਰਾ ਚਾਰ ਜੁਗਾਂ ਤੱਕ ਬੇੜਾ, ਸੁਖੀ ਵਸੇ ਬਾਬਲਾ ਵੇ ਤੇਰਾ ਚਾਰ ਜੁਗਾਂ ਤੱਕ ਖੇੜਾ।
ਸੁੱਖ ਵਸੇ ਬਾਬਲਾ ਵੇ ਤੇਰਾ ਚਾਰ ਜੁਗਾਂ ਤੱਕ ਖੇੜਾ।
ਬਹੁਤ ਸੋਹਣਾ, ਬੀਬੀ ਨੇ ਬਹੁਤ ਸੋਹਣੀ ਬੋਲੀ ਪਾਈ ਹੈ, ਬਹੁਤ ਪਿਆਰੀ।